ਪੰਜਾਬੀ ਗਾਇਕ ਜੈਜੀਵੀ ਵੱਲੋਂ ਆਪਣੇ ਗੀਤ ਵਿੱਚ ਔਰਤਾਂ ਪ੍ਰਤੀ ਵਰਤੇ ਗਏ ਇੱਕ ਸ਼ਬਦ ਨੂੰ ਲੈ ਕੇ ਹੁਣ ਮਹਿਲਾ ਕਮਿਸ਼ਨ ਨੇ ਨੋਟਿਸ ਜਾਰੀ ਕੀਤਾ ਹੈ। ਮਹਿਲਾ ਕਮਿਸ਼ਨ ਨੇ ਨੋਟਿਸ ਜਾਰੀ ਕਰਦੇ ਹੋਏ ਦੇਖੋ ਜੀ ਇਹਦਾ ਜਿਹੜਾ ਧਿਆਨ ਹੈ ਸਾਡੇ ਬੜੇ ਲੋਕਾਂ ਨੇ ਇਹਦੇ ਵੱਲ ਧਿਆਨ ਆ ਕੀ ਜੈਜੀਵੀ ਨੇ ਜਿਹੜਾ ਗਾਣਾ ਗਾਇਆ ਹੈ ਉਹਦੇ ਅੰਦਰ ਜਿਹੜੀ ਇੱਕ ਭੇਡ ਸ਼ਬਦ ਯੂਜ਼ ਕੀਤਾ ਹੈ ਔਰਤ ਦੇ ਲਈ ਬਹੁਤ ਹੀ ਸ਼ਰਮਨਾਕ ਹੈ ਤੇ ਇਹਦੇ ਬਾਰੇ ਮੈਨੂੰ ਕੰਪਲੇਂਟਸ ਬੜੇ ਲੋਕਾਂ ਤੋਂ ਆਈ ਹੈ ਔਰ ਫਿਰ ਮੈਂ ਵੀ ਗਾਣਾ ਸੁਣਿਆ ਔਰ ਮੈਨੂੰ ਵੀ ਲੱਗਿਆ ਕਿ ਇਹਨਾਂ ਇਹ ਸ਼ਬਦ ਜਿਹੜਾ ਇਸਤੇਮਾਲ ਨਹੀਂ ਕਰਨਾ ਚਾਹੀਦਾ ਹੈ ਦੋ ਔਰਤਾਂ ਦੀ ਇੱਜ਼ਤ ਲਈ ਕੁਝ ਐਨਜੀਓਜ਼ ਨੇ ਵੀ ਸਾਨੂੰ ਅਪਰੋਚ ਕੀਤਾ ਔਰ ਹੋਰ ਵੀ ਕੁਝ ਐਮਜੀਓਜ਼ ਆ ਰਹੇ ਨੇ ਤੇ ਉਹ ਸਾਰੇ ਚੀਜ਼ਾਂ ਦਾ ਨੋਟਿਸ ਲੈਂਦੇ ਹੋਏ ਅਸੀਂ ਇਹ ਜਿਹੜਾ ਨੋਟਿਸ ਹੈਗਾ ਇਹ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਭੇਜਿਆ ਆ ਇਹ 26 ਤਰੀਕ ਨੂੰ ਸਵੇਰੇ ਭੇਜਿਆ ਗਿਆ ਜੀ ਔਰ ਇਹਦੇ ਚ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਦੇ ਤੋਂ ਜਵਾਬ ਮੰਗਿਆ ਗਿਆ ਹੈ ਤੇ ਜਿਹੜਾ ਕਿ ਅੱਜ ਇਹਦੀ ਮਿਆਦ ਵੀ ਲੱਗਦਾ ਖਤਮ ਹੁੰਦੀ ਹੈ ਤੇ ਕੱਲ ਅਸੀਂ ਸਵੇਰ ਤੱਕ ਜੇ ਅੱਜ ਸ਼ਾਮ ਤੱਕ ਇਹਦਾ ਕੋਈ ਜਵਾਬ ਨਹੀਂ ਆਇਆ ਫਿਰ ਅਸੀਂ ਫਰਦਰ ਐਕਸ਼ਨ ਤੇ ਲਵਾਂਗੇ और बहुत सीरियस मैटर है और इसको बड़ी सीरीयसली लिता जाए देखो थोड़ी इन्वेस्टिगेशन जरूर कर लैन तो इस बारे और अल जवाब तो इस चीज़ का मंगे कि शब्द इस्तेमाल औरत पेड़ इस्तेमाल क्यों किया गया है और या तो इस वाकई गल ठीक है कि या तो इस शब्द को हटाया जाए और असं कहने कि परसनल अपेरेंट्स देवे आके और इस चीज़ के उत्ते माफ़ी मंगे पहली गल तो समाज के औरतों की तरफ तो और एक्सप्लेनेशन देगा उन्होंने हटाना पड़ेगा इस चीज़ के उ नहीं तो फर्दर कार्रवाई होगी होगी उत्तर है ਤੇ ਜਿਉ ਮਤਲਬ ਇਹ ਹਫਤੇ ਦਾ ਸਮਾਂ 26 ਤੋਂ ਲੈ ਕੇ ਅੱਜ ਕਾਫੀ ਟਾਈਮ ਨਿਕਲ ਚੁੱਕਿਆ ਹੈ ਤੇ ਹੁਣ ਉਸ ਤੋਂ ਬਾਅਦ ਕੀ ਐਕਸ਼ਨ ਹੋਏਗਾ ਜੇ ਕੋਈ ਨਹੀਂ ਹੁਣਦਾ ਰਿਪਰੈਜ਼ੈਂਟੇਟੇਟ ਹਾਂ ਮੈਂ ਉਹੀ ਤੁਹਾਨੂੰ ਹੁਣੇ ਪਹਿਲਾਂ ਹੀ ਕਿਹਾ ਨਾ ਕਿ ਉਹਨਾਂ ਦਾ ਅੱਜ ਮਿਆਦ ਖਤਮ ਹੁੰਦੀ ਹੈ ਇਹਨਾਂ ਦੀ ਇੱਕ ਹਫਤੇ ਦੀ ਤੇ ਜੇ ਅੱਜ ਸ਼ਾਮ ਤੱਕ ਸਾਨੂੰ ਇਹਦਾ ਤੇ ਕੋਈ ਜਵਾਬ ਨਹੀਂ ਆਇਆ ਤੇ ਕੱਲ ਅਸੀਂ ਫਰਦਰ ਨੋਟਿਸ ਦੇ ਕੇ ਐਕਸ਼ਨ ਲਵਾਂਗੇ ਮੈਂ ਪੰਜਾਬ ਚ ਹੋਰ ਵੀ ਬਹੁਤ ਸਾਰੇ ਸਿੰਗਰ ਇਸ ਤਰ੍ਹਾਂ ਦੀ ਮਤਲਬ ਆਏ ਸਮੇਂ ਜਾਂ ਪਬਲਿਸਿਟੀ ਲੈਣਾ ਚਾਹੁੰਦੇ ਆ ਕੁਛ ਨਾ ਕਿਤੇ ਕਿਤੇ ਔਰਤਾਂ ਦੇ ਇਸ ਤਰ੍ਹਾਂ ਦੇ ਗਾਣੇ ਕੱਟ ਦਿੰਦੇ ਆ ਬੋਲ ਇਸ ਤਰ੍ਹਾਂ ਦਾ ਆ ਜਾਂਦਾ ਮਦਾ ਕਿੰਨੀ ਸ਼ਰਮਨਾਕ ਦੀ ਗੱਲ ਹੈ ਕਿ ਪਬਲਿਸਿਟੀ ਲੈਣਾ ਚਾਹੁੰਦੇ ਨੇ ਔਰਤਾਂ ਦੇ ਉੱਤੇ ਗਲਤ ਕਮੈਂਟ ਕਰਕੇ ਪਹਿਲੀ ਗੱਲ ਤਾਂ ਤੁਸੀਂ ਐਸੀ ਚੀਜ਼ ਨੂੰ ਦੇਖਿਆ ਜਾਵੇ ਠੀਕ ਹੈ ਨਾ ਇਹ ਗੁਰੂ ਪੀਰਾਂ ਦੀ ਧਰਤੀ ਹੈ ਜਿੱਥੇ ਕਿ ਸਾਡੇ ਬਾਬਾ ਨਾਨਕ ਨੇ ਇੱਕ ਔਰਤ ਨੂੰ ਇੱਕ ਸਮਾਜ ਦੇ ਅੰਦਰ ਬਹੁਤ ਵੱਡਾ ਇੱਕ ਦਰਜਾ ਦਿੱਤਾ ਗਿਆ ਤੇ ਇਸ ਚੀਜ਼ ਨੂੰ ਤੁਸੀਂ ਇਸਤੇਮਾਲ ਮੈਂ ਹਰ ਸਿੰਗਰ ਨੂੰ ਇਹ ਗੱਲ ਕਹੂੰਗੀ ਕੱਲਾ ਜੈਸੀ ਵੀ ਨੂੰ ਨਹੀਂ ਕਿ ਜਿਹੜਾ ਸ਼ਬਦ ਤੁਸੀਂ ਆਪਣੀ ਮਾਂ ਦੇ ਲਈ ਤੇ ਭੈਣ ਦੇ ਲਈ ਜਾਂ ਬੇਟੀ ਲਈ ਨਹੀਂ ਇਸਤੇਮਾਲ ਕਰ ਸਕਦੇ ਘਰ ਜਾ ਕੇ ਉਸ ਸ਼ਬਦ ਨੂੰ ਗਾੜਿਆਂ ਦੇ ਵਿੱਚ ਇਸਤੇਮਾਲ ਨਾ ਕੀਤਾ ਜਾਵੇ ਹੁਣ ਜਿੰਨਾ ਜੋਕ ਹੋਇਆ ਹੋਇਆ ਉਹਦਾ ਮੈਨੂੰ ਮਤਲਬ ਉਸ ਦਾ ਤੇ ਸੈਕਸ਼ਨ ਹੈ ਹੀ ਹੈ ਉਹਦੇ ਤੇ ਆਬਜੈਕਸ਼ਨ ਹੈ ਗੀਤਕਾਰਾਂ ਲਈ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਬਹੁਤ ਵੱਡੀ ਵਰਨਿੰਗ ਹੈ ਅਗਰ ਇਸ ਵਰਨਿੰਗ ਨੂੰ ਉਹਨਾਂ ਨੇ ਸੀਰੀਅਸਲੀ ਨਹੀਂ ਲਿੱਤਾ ਕਿ ਅਸੀਂ ਔਰਤ ਦੇ ਸਰੀਰ ਦੇ ਅੰਗਾਂ ਦੇ ਉੱਤੇ ਔਰਤ ਦੇ ਲੁਕਸ ਦੇ ਉੱਤੇ ਜਾਂ ਕੋਈ ਐਸਾ ਇਸਤੇਮਾਲ ਸ਼ਬਦ ਕੀਤਾ ਗਿਆ ਜੋ ਕਿ ਉਹ ਘਰ ਜਾ ਕੇ ਆਪਣੀ ਭੈਣ ਦੇ ਉੱਤੇ ਇਸਤੇਮਾਲ ਨਹੀਂ ਕਰ ਸਕਣਗੇ ਜਾਂ ਬੇਟੀ ਦਾ ਇਸਤੇਮਾਲ ਨਹੀਂ ਕਰ ਸਕਣਗੇ ਉਸ ਦੇ ਉੱਤੇ ਸੀਰੀਅਸ ਐਕਸ਼ਨ ਲਿੱਤਾ ਜਾਏਗਾ। ਤੇ ਜਿਹੜਾ ਨੋਟਿਸ ਕੱਢਿਆ ਮੈਂ ਇਸ ਚ ਸਿਰਫ ਸਿੰਗਰ ਨੂੰ ਜਾਂ ਗੀਤਕਾਰ ਨੂੰ ਵੀ ਤੁਸੀਂ ਮਤਲਬ ਪਾਰਟੀ ਬਣਾਇਆ ਹੋਇਆ ਉਹਦੇ ਵਿੱਚ। ਦੋਵੇਂ ਦੋਵੇਂ ਜੀ ਦੋਵੇਂ ਦੋਵੇਂ ਜਿਹਨੇ ਲਿਖਿਆ ਹੀ ਇਜ਼ ਐਜ਼ ਬੈਡ ਪਾਰਟਨਰ ਐਜ਼ ਜਿਨੇ ਗਾਣਾ ਗਾਇਆ ਆ। ਪਰ ਡਿਸਟੈਂਸ ਦੂਰਦੀ ਬਣਦੀ ਜਾ ਰਹੀ ਆ। ਉਹ ਲੈ ਕੇ ਕੋਈ ਸੁਣੇ ਨੂੰ ਹੁੰਦਾ ਕੀਤਾ ਜਾ ਰਿਹਾ ਹੈ ਤੁਸੀਂ ਸੋ ਮੂਟੋ ਲੈ ਕੇ ਇਤਨਾ ਜਿਹਾ ਅੱਗੇ ਪਾਸੇ ਰਿਐਕਸ਼ਨ ਲਵੋ। ਬਿਲਕੁਲ ਲਵਾਂਗੇ। ਮੇਰੇ ਧਿਆਨ ਦੇ ਅੰਦਰ ਚਾਹੇ ਪੇਪਰ ਚੋਂ ਆਜੇ ਚਾਹੇ ਸੋਸ਼ਲ ਮੀਡੀਆ ਚੋਂ ਆਜੇ ਚਾਹੇ ਨਿਊਜ਼ ਚੋਂ ਆਜੇ ਅਗਰ ਐਸੀ ਕੋਈ ਨਿਊਜ਼ ਹੈ ਚਾਹੇ ਇਹਦੇ ਉੱਤੇ ਕੋਈ ਐਨਜੀਓ ਆਉਂਦਾ ਹੈ ਚਾਹੇ ਨਹੀਂ ਆਉਂਦਾ ਜਾਂ ਚਾਹੇ ਕੋਈ ਕੰਪਲੇਨ ਨਹੀਂ ਕਰਦਾ ਲੇਕਿਨ ਇਹਦੇ ਉੱਤੇ ਫੇਰ ਵੀ ਜਿਹੜਾ ਅਸੀਂ ਐਕਸ਼ਨ ਖੁਦ ਹੀ ਲਵਾਂਗੇ ਸੋਮਾ ਤੇ ਲਾ ਕੇ ਰੱਖੀਏ ਠੀਕ ਹੈ ਥੈਂਕ ਯੂ